ਦਾ ਕੱਪੜਾ ਦਿਓ। ਅੱਜ ਲੈ ਕੇ ਆਏ ਸਪੈਸ਼ਲ ਆਫਰ, ਸਪੈਸ਼ਲ ਆਈਟਮ। ਮੁੰਡਿਆਂ ਦੀਆਂ ਸ਼ੇਰਵਾਨੀਆਂ ਤਿਆਰ ਕਰਦੇ ਆ, ਭੈਣਾਂ ਸੂਟ ਤਿਆਰ ਹੁੰਦੇ, ਫੈਂਸੀ ਡਰੈਸਾਂ ਤਿਆਰ ਹੋ ਰਹੀਆਂ ਜੀ। ਹੁਣੇ ਗੱਠ ਖੋਲ੍ਹ ਕੇ ਹਟੇ ਆ। ਰੇਟ ਵੀ ਨਾਮਾਤਰ, ਕੱਪੜਾ ਵੀ ਫੁੱਲ ਪਿਓਰ। ਬਨਾਰਸ ਦੀ ਖੀਮ ਖਾਮ ਪਾਕਿਸਤਾਨੀ ਡਰੈਸਾਂ, ਜਿੰਨੇ ਬੜੇ ਬੜੇ ਉੱਚ ਕੋਟੀ ਦੇ ਕਲਾਕਾਰ ਆ, ਉਹਨਾਂ ਦੀਆਂ ਡਰੈਸਾਂ ਤਿਆਰ ਹੁੰਦੀਆਂ, ਭੈਣਾਂ ਦੇ ਸੂਟ ਤਿਆਰ ਹੁੰਦੇ ਆ। ਐਸਾ ਕੋਈ ਕੱਪੜਾ ਨਹੀਂ ਮਿਲਣਾ ਜਿਹੜਾ ਕਿ ਇੰਨਾ ਸੁੰਦਰ ਹੋਵੇ, ਇੰਨਾ ਵਧੀਆ ਹੋਵੇ। ਮੈਚਿੰਗ ਕੰਟਰਾਸਟ ਦੇਖੋ, ਨਜ਼ਰ ਮਾਰੋ। ਇੱਕ ਤਾਂ ਇਹ ਮੈਚਿੰਗ ਹੈ, ਇੱਕ ਡਾਰਕ ਨਾਲ ਮੈਚਿੰਗ ਆ ਜੀ। ਕਲਰ ਦੇਖੋ, 1, 2, 3, 4, 5, 6, 7, 8, 9, 10, 11, 12, 13, 14, 15, 16, 17 ਰੰਗ ਆਏ ਆ ਜੀ। ਸਕਰੀਨਸ਼ਾਟ ਮਾਰੀ ਚੱਲੋ, ਪੇਜ ਨੂੰ ਲਾਈਕ ਕਰੀ ਚੱਲੋ। Jassi di hatti, bus stand, Morinda. Instagram ਤੇ, ਫੇਸਬੁੱਕ ਤੇ, YouTube ਤੇ ਸਾਰੇ ਪਾਸੇ ਵੀਡੀਓ ਤੁਹਾਨੂੰ ਮਿਲੂਗੀ। ਸਕਰੀਨਸ਼ਾਟ ਮਾਰੋ ਤੇ ਸੂਟ ਤੁਹਾਡੇ ਘਰੇ ਵੀ ਪਹੁੰਚੂਗਾ। ਆਲ ਇੰਡੀਆ ਸ਼ਿਪਿੰਗ ਫ੍ਰੀ ਆ ਜੀ, ਆਲ ਇੰਡੀਆ ਸ਼ਿਪਿੰਗ ਫ੍ਰੀ ਆ। Jassi di hatti, bus stand, Morinda. ਇਹ ਜਿਹੜਾ ਸਟੋਰ ਆ ਕੱਪੜੇ ਦਾ, ਹੋਲਸੇਲ ਦਾ ਜੀ। ਸੂਟ ਤਾਂ ਵਿਕਦਾ ਬਹੁਤ ਮਹਿੰਗਾ ਜੀ ਇਹ। ਲਗਭਗ ਜਿਹੜੇ ਦੁਕਾਨਦਾਰ ਜਿਹੜੇ ਕਹਿੰਦੇ ਵੀ ਸਾਡਾ ਮਾਲ ਵਧੀਆ, ਸਾਡਾ ਸ਼ੋਰੂਮ ਵਧੀਆ, ਸਾਡਾ ਸਟੋਰ ਵਧੀਆ, 25-2500 ਰੁਪਏ ਦਾ ਸੂਟ ਵੇਚਦੇ ਆ ਜੀ। ਪਰ Jassi di hatti ਦੇ ਉੱਤੇ ਜਿਹੜੀ ਆਫਰ ਹੈ, ਸਿਰਫ 4000 ਰੁਪਏ ਦੇ ਚਾਰ ਸੂਟ, ਇੱਕ ਸੂਟ ਮਿਲੂਗਾ 1055 ਰੁਪਏ ਦਾ। ਇੱਕ ਸੂਟ 1055 ਰੁਪਏ ਦਾ, ਮੈਚਿੰਗ ਕਰਕੇ ਮਿਲੂਗਾ। ਮੈਚਿੰਗ ਤੁਸੀਂ ਲਾਈਟ ਨਾਲ ਵੀ ਕਰ ਸਕਦੇ ਹੋ, ਡਾਰਕ ਨਾਲ ਵੀ ਕਰ ਸਕਦੇ ਹੋ, ਚੁਆਇਸ ਤੁਹਾਡੀ। ਆਉਣਾ ਕਿੱਥੇ ਆ? Jassi di hatti, bus stand, Morinda. ਇੱਕੋ ਇੱਕ ਦੁਕਾਨ ਆ, Jassi di hatti, bus stand, Morinda ਸ਼ਹਿਰ। ਵੀਡੀਓ ਨੂੰ ਸ਼ੇਅਰ ਅਤੇ ਪੇਜ ਨੂੰ ਲਾਈਕ ਕਰੀ ਚੱਲੋ। ਬਨਾਰਸੀ ਸਿਲਕ, ਖੀਮ ਖਾਮ, ਜਿਹੜੇ ਕਲਾਕਾਰ ਆ ਉਹਨਾਂ ਦੀ ਡਰੈਸਾਂ ਤਿਆਰ ਹੁੰਦੀਆਂ। ਜਿਹੜੀਆਂ ਮੇਰੀਆਂ ਭੈਣਾਂ ਕਹਿੰਦੀਆਂ ਸਾਡਾ ਕਢਾਈ ਤੋਂ ਮਨ ਅੱਕ ਗਿਆ, ਉਹਨਾਂ ਵਾਸਤੇ ਸਪੈਸ਼ਲ ਆਈਟਮ ਆ ਜੀ। ਕਲਰ ਫੇਰ ਦੇਖ ਲਓ, 3, 3 6, 3 9 ਤੇ 2 11 ਤੇ 2 13 ਤੇ 2 15 ਤੇ 2 17 ਰੰਗ ਆਏ ਆ ਜੀ। ਕਦੀ ਵੀ ਕਿਸੇ ਕੱਪੜੇ ਦੇ ਅੰਦਰ 17 ਰੰਗ ਨਹੀਂ ਹੁੰਦੇ। ਇਹ ਕਿੱਥੋਂ ਮਿਲਣੇ ਆ? Jassi di hatti, ਬੱਸ ਸਟੈਂਡ, ਮੋਰਿੰਡਾ ਸ਼ਹਿਰ। ਵੀਡੀਓ ਨੂੰ ਲਾਈਕ ਅਤੇ ਪੇਜ ਨੂੰ ਲਾਈਕ ਤੇ ਵੀਡੀਓ ਨੂੰ ਸ਼ੇਅਰ ਕਰੀ ਚੱਲੋ। ਬਸ ਇੱਕੋ ਇੱਕ ਤੁਹਾਡੇ ਅੱਗੇ ਫਰਿਆਦ ਆ ਸਾਡੀ ਬਈ ਵੀਡੀਓ ਨੂੰ ਸ਼ੇਅਰ ਕਰੀ ਚੱਲੋ, ਰਿਸ਼ਤੇਦਾਰਾਂ ਨੂੰ ਲਿੰਕ ਭੇਜੀ ਚੱਲੋ। Jassi di hatti, Jassi di hatti, ਬੱਸ ਸਟੈਂਡ, ਮੋਰਿੰਡਾ ਸ਼ਹਿਰ। ਡੇਲੀ ਇੱਕ ਦੋ ਵੀਡੀਓ ਤੁਹਾਨੂੰ ਦਊਂਗੇ, ਤੁਸੀਂ ਸ਼ੇਅਰ ਕਰਨੀ ਆ ਤੇ ਪੇਜ ਨੂੰ ਲਾਈਕ ਕਰਨਾ ਤੇ ਪਹੁੰਚਣਾ ਕਿੱਥੇ ਆ? Jassi di hatti, ਬੱਸ ਸਟੈਂਡ, ਮੋਰਿੰਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀਆਂ ਪਿਆਰੀ ਪਿਆਰੀ ਧੀਆਂ ਨੂੰ, ਨੂੰਹਾਂ ਨੂੰ ਬੇਨਤੀ ਹੈ ਵੀ ਜਲਦੀ ਤੋਂ ਜਲਦੀ ਪਹੁੰਚੋ Jassi di hatti, bus stand, Morinda. Online shipping free ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਲਓ ਜੀ, ਆਹ ਤਾਂ ਆਪਾਂ ਵੀਡੀਓ ਪਾਤੀ ਜੀ ਹੁਣ YouTube ਦੇ ਉੱਪਰ ਵੀ ਜੀ, ਸਾਰੇ ਪਾਸੇ ਵੀਡੀਓ ਪੈ ਜਾਣੀ ਜੀ। ਉਹਨਾਂ ਨੂੰ ਦੁਕਾਨ ਦੀ ਲੋਕੇਸ਼ਨ ਸਮਝਾ ਦਿੰਦੇ ਆਪਾਂ ਜੀ। ਜਿਹੜੀ ਭੈਣਾਂ ਨੇ ਦੂਰ ਤੋਂ ਆਉਣਾ ਹੈ, ਆਹ ਆਪਣੀ ਦੁਕਾਨ ਦੀ ਲੋਕੇਸ਼ਨ ਹੈਗੀ ਹੈ ਜੀ। ਇਹ ਆਪਣੀ ਦੁਕਾਨ ਦਾ ਬੋਰਡ ਹੈਗਾ ਬਾਹਰ ਤੋਂ ਜੀ। ਆਹ ਬੋਰਡ ਦੇਖ ਕੇ ਐਂਟਰੀ ਕਰਨੀ ਹੈ। Jassi di hatti ਜੀ, ਬਿਲਕੁਲ ਬੱਸ ਸਟੈਂਡ ਮੋਰਿੰਡੇ ਦੇ ਸਾਹਮਣੇ ਆ। ਬੱਸ ਸਟੈਂਡ ਹੈਗਾ ਮੋਰਿੰਡੇ ਦਾ ਜੀ। ਬੱਸ ਸਟੈਂਡ ਮੋਰਿੰਡੇ ਦੇ ਬਿਲਕੁਲ ਸਾਹਮਣੇ ਸ਼ਾਪ ਹੈਗੀ ਹੈ ਜੀ, ਜਿੱਥੇ ਆਫਰ ਵਾਲੀ ਦੁਕਾਨ ਵੈਸੇ ਮਸ਼ਹੂਰ ਹੈ ਜੀ। ਆਹ ਦੁਕਾਨ ਦਾ ਐਡਰੈਸ ਹੈਗਾ Jassi di hatti ਜੀ, ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਆਹ ਲੋਕੇਸ਼ਨ ਪੈ ਜਾਊਗੀ ਜੀ। ਸੋ ਨਵੀਂ ਨਵੀਂ ਆਫਰਾਂ ਵਾਸਤੇ ਆਣਾ ਕਿੱਥੇ ਹੈ? ਆਣਾ ਹੈਗਾ Jassi di hatti ਪਰ ਜੀ। ਵਧੀਆ ਵਧੀਆ ਕੰਬਲ, ਵਧੀਆ ਵਧੀਆ ਬੈੱਡ ਸ਼ੀਟਾਂ, ਹਰ ਤਰ੍ਹਾਂ ਦਾ ਸਮਾਨ ਹੈਗਾ। ਥੋੜਾ ਮੀਂਹ ਪੈ ਗਿਆ ਸੀ ਬਾਹਰ, ਤਾਂ ਸਮਾਨ ਖਿੰਡਾ ਕੇ ਰੱਖਿਆ ਪਿਆ ਹੈ। ਬਾਕੀ ਵੈਰਾਈਟੀ ਜਿੰਨੀ ਮਰਜ਼ੀ ਲੈ ਲਿਓ, ਡਿਜ਼ਾਈਨ ਜਿੰਨੇ ਮਰਜ਼ੀ ਲੈ ਲਿਓ। ਸੋ ਰੇਟ ਸੂਟ ਦਾ ਰੱਖਿਆ ਬਾਪੂ ਜੀ ਨੇ 1000 ਰੁਪਇਆ ਇੱਕ ਹੈ ਜੀ ਤੇ 4000 ਦੇ ਚਾਰ ਹੈ। ਪਰ ਆਹ ਗੱਲ ਦੱਸਣੀ ਭੁੱਲ ਗਏ, ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ ਆਹ ਰੇਟ ਮਿਲਣਾ ਹੈ, ਨਹੀਂ ਦੁਕਾਨ ਦੇ ਰੇਟ 1250 ਮਿਲਣਾ ਜੀ। ਜਿਹੜੀ ਬਣੇ ਵੀਡੀਓ ਸ਼ੇਅਰ ਹੋਊਗੀ, ਉਹਨੂੰ 1000 ਰੁਪਇਆ ਦਾ ਇੱਕ ਹੈ, 4000 ਦੇ ਚਾਰ ਹੈ। ਤੇ ਜਿਹਨੇ ਵੇਚਣ ਵਾਸਤੇ ਕੱਪੜੇ ਜ਼ਿਆਦਾ ਲੈਣੇ ਆ, 20-20 ਸੂਟ ਲੈਣੇ ਆ, ਉਹਨਾਂ ਦਾ ਮਾਣ ਤਾਨ ਹੋਰ ਕਰ ਦਾਂਗੇ ਜੀ। ਸੋ ਵੀਡੀਓ ਨੂੰ ਕਰ ਦਿਓ ਸ਼ੇਅਰ, ਪੇਜ ਨੂੰ ਕਰ ਦਿਓ ਫੋਲੋ। ਐਡਰੈਸ ਯਾਦ ਰੱਖਣਾ ਹੈ, Jassi di hatti, ਬੱਸ ਸਟੈਂਡ ਮੋਰਿੰਡੇ ਦੇ ਬਿਲਕੁਲ ਸਾਹਮਣੇ ਜੀ। ਆ ਬੈਠੇ ਆ ਬਾਪੂ ਜੀ, ਵੀਡੀਓ ਆਹੀ ਹੁਣ ਬਣਾਉਂਦੇ ਆ ਜੀ, ਪਾਉਂਦੇ ਆ ਰੇਟ ਘੱਟ ਤੋਂ ਘੱਟ, ਚੀਜ਼ਾਂ ਦੇ ਵਧੀਆ ਤੋਂ ਵਧੀਆ। ਸੋ ਪੇਜ ਨੂੰ ਫੋਲੋ ਕਰ ਦਿਓ, ਸ਼ੇਅਰ ਕਰ ਦਿਓ ਤੇ ਵੱਧ ਤੋਂ ਵੱਧ ਗਰੁੱਪਾਂ 'ਚ ਵੀਡੀਓ ਭੇਜ ਦਿਓ ਵੀ ਲੋਕਾਂ ਨੂੰ ਪਤਾ ਲੱਗ ਸਕੇ। ਬਹੁਤ ਹੀ ਸੋਹਣੀ ਚੀਜ਼ਾਂ ਹੈ, ਬਹੁਤ ਹੀ ਸੋਹਣੀ ਲੁੱਕ ਹੈ ਜੀ। ਸੋ ਵੀਡੀਓ ਸ਼ੇਅਰ ਕਰਨ ਵਾਲਾ ਧੰਨਵਾਦ ਜੀ, thank you ਜੀ। ਹਾਂ, ਵੀਡੀਓ ਕਿੱਥੇ ਸਮਾਪਤ ਹੋਊਗੀ? ਆ ਲਓ।